Sikh Youth Federation ਦੇ ਪ੍ਰਧਾਨ Bhai Ranjit Singh Damdami Taksal ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਨਰੈਣੂ ਮਹੰਤ ਵਰਗੇ ਕੁਕਰਮ ਵੀ ਸ਼੍ਰੋਮਣੀ ਕਮੇਟੀ ਵਿੱਚ ਹੋ ਰਹੇ ਘਪਲਿਆਂ ਦੇ ਸਾਹਮਣੇ ਛੋਟੇ ਪੈ ਜਾਂਦੇ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਮੀਡੀਆ ਸਾਹਮਣੇ ਇਹ ਮੰਨ ਲੈਣਾ ਕਿ ਸ਼੍ਰੋਮਣੀ ਕਮੇਟੀ ਵਿੱਚ ਹਰ ਰੋਜ਼ ਦਸ ਤੋਂ ਵੀਹ ਘਪਲੇ ਹੁੰਦੇ ਹਨ, ਸਿੱਖ ਕੌਮ ਲਈ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਭਾਈ ਰਣਜੀਤ ਸਿੰਘ ਨੇ ਕਿਹਾ ਕਿ ਪੰਥਕ ਜਥੇਬੰਦੀਆਂ ਅਤੇ ਸਿੱਖ ਸੰਗਤਾਂ ਲੰਮੇ ਸਮੇਂ ਤੋਂ ਇਹ ਗੱਲ ਆਖਦੀਆਂ ਆ ਰਹੀਆਂ ਹਨ ਕਿ ਬਾਦਲ ਪਰਿਵਾਰ ਅਤੇ ਅਕਾਲੀ ਦਲ ਦੇ ਅਧੀਨ ਰਹਿੰਦਿਆਂ ਸ਼੍ਰੋਮਣੀ ਕਮੇਟੀ ਦਾ ਭਾਰੀ ਨਿਗਾਰ ਹੋ ਚੁੱਕਾ ਹੈ। ਗੁਰਧਾਮਾਂ ਦੀ ਸੇਵਾ ਸੰਭਾਲ ਦੇ ਨਾਮ ਤੇ ਗੁਰੂ ਦੀ ਗੋਲਕ ਦੀ ਬੇਹੱਦ ਦੁਰਵਰਤੋਂ ਕੀਤੀ ਜਾ ਰਹੀ ਹੈ ਅਤੇ ਛੋਟੇ ਵੱਡੇ ਘਪਲੇ ਆਮ ਗੱਲ ਬਣ ਚੁੱਕੇ ਹਨ। ਭਾਈ ਰਣਜੀਤ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਵਿੱਚ ਰੁਮਾਲਿਆਂ, ਚੰਦੋਆ, ਕੜਾਹ ਪ੍ਰਸ਼ਾਦ ਦੀਆਂ ਪਰਚੀਆਂ, ਲੰਗਰ ਦੀਆਂ ਦਾਲਾਂ, ਗੈਸ ਸਿਲੰਡਰਾਂ ਅਤੇ ਇੱਥੋਂ ਤੱਕ ਕਿ ਸੁੱਕੀਆਂ ਰੋਟੀਆਂ ਤੱਕ ਵਿੱਚ ਘਪਲਿਆਂ ਦੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹੀਆਂ ਹਨ, ਜਿਨ੍ਹਾਂ ਕਾਰਨ ਕਮੇਟੀ ਦੇ ਅਧਿਕਾਰੀਆਂ ਦੀ ਸੰਗਤਾਂ ਵਿੱਚ ਥੂ ਥੂ ਹੁੰਦੀ ਰਹੀ ਹੈ। ਉਹਨਾਂ ਕਿਹਾ ਕਿ ਹੁਣ ਸਿੱਖ ਸੰਗਤਾਂ ਦੀ ਮੰਗ ਹੈ ਕਿ ਪ੍ਰਧਾਨ ਧਾਮੀ ਇੱਕ ਕਦਮ ਹੋਰ ਅੱਗੇ ਵਧਾਉਂਦੇ ਹੋਏ ਇਹ ਵੀ ਸਪਸ਼ਟ ਕਰਨ ਕਿ ਹਰ ਰੋਜ਼ ਹੋਣ ਵਾਲੇ ਦਸ ਤੋਂ ਵੀਹ ਘਪਲੇ ਕਿਹੜੇ ਹਨ ਅਤੇ ਉਹਨਾਂ ਲਈ ਜ਼ਿੰਮੇਵਾਰ ਦੋਸ਼ੀਆਂ ਖਿਲਾਫ ਅਜੇ ਤੱਕ ਕੀ ਕਾਰਵਾਈ ਕੀਤੀ ਗਈ ਹੈ। ਜਦੋਂ ਤੱਕ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਤਦ ਤੱਕ ਸ਼੍ਰੋਮਣੀ ਕਮੇਟੀ ਤੇ ਸਵਾਲ ਉੱਠਦੇ ਰਹਿਣਗੇ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ ਦੇ ਚਾਪਲੂਸ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਮੰਨ ਚੁੱਕੇ ਹੋਏ ਆ। ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਧਾਮੀ ਸਾਹਿਬ ਕਹਿ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਹਰ ਰੋਜ਼ ਦਸ ਵੀਹ ਘਪਲੇ ਹੁੰਦੇ ਹੀ ਰਹਿੰਦੇ ਆ। ਜਿਹੜੀ ਗੱਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਹੁਣ ਕਬੂਲ ਕੀਤੀ ਏ, ਸਿੱਖ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਿੱਖ ਸੰਗਤਾਂ ਇਹੀ ਗੱਲ ਤਾਂ ਲੰਬੇ ਸਮੇਂ ਤੋਂ ਆਖ ਰਹੀਆਂ ਆ ਕਿ ਸ਼੍ਰੋਮਣੀ ਕਮੇਟੀ ਵਿੱਚ ਬਹੁਤ ਜ਼ਿਆਦਾ ਘਪਲੇ ਹੁੰਦੇ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੋਇਆ ਆ। ਬਾਦਲ ਪਰਿਵਾਰ ਤੇ ਬਾਦਲ ਦਲ ਦੇ ਅਧੀਨ ਹੋ ਕੇ ਸ਼੍ਰੋਮਣੀ ਕਮੇਟੀ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੀ ਵੈਰੀ ਬਣ ਚੁੱਕੀ ਹੋਈ ਆ। ਸ਼੍ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ, ਉਹ ਵੜ ਚੁੱਕੀ ਹੋਈ ਆ। ਜਿਸ ਤਰ੍ਹਾਂ ਦੇ ਕਾਰਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਉਹਨਾਂ ਦੇ ਅਧਿਕਾਰੀ, ਹੋਰ ਅਧਿਕਾਰੀ ਕਰ ਰਹੇ ਆ, ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਨਰੈਣੂ ਮਹੰਤ ਮਰਿਆ ਨਹੀਂ, ਉਹ ਬਲਕਿ ਉਹਦੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਆ ਤੇ ਨਰੈਣੂ ਮਹੰਤ ਵਾਲੇ ਕੰਮ ਹੀ ਇਹ ਕਰ ਰਹੇ ਆ। ਤੇ ਇਹ ਵੀ ਕਹਿ ਰਹੇ ਆ ਧਾਮੀ ਸਾਹਿਬ, ਕਹਿੰਦੇ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਈ, ਜਦ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਪਾਵਨ ਸਰੂਪ ਕਿੰਨੇ ਕਿਹਨੂੰ ਦਿੱਤੇ ਆ, ਕਿਹਦੇ ਕਹਿਣ ਉੱਤੇ ਦਿੱਤੇ ਆ, ਹੁਣ ਉਹ ਪਾਵਨ ਸਰੂਪ ਕਿੱਥੇ ਆ, ਤੇ ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਬੇਅਦਬੀ ਨਹੀਂ ਹੋਈ? ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ ਧਾਮੀ ਸਾਹਿਬ।
ਦੂਜੀ ਗੱਲ, ਪਹਿਲਾਂ ਤੁਸੀਂ ਰੁਮਾਲਿਆਂ ਦੇ ਘਪਲੇ ਕਰਦੇ ਰਹੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ, ਤੁਸੀਂ ਚੰਦੋਇਆਂ ਦੇ ਘਪਲੇ ਕਰਦੇ ਰਹੇ, ਲੰਗਰ ਦੀਆਂ ਦਾਲਾਂ ਦੇ ਵਿੱਚ ਘਪਲੇ ਹੁੰਦੇ ਰਹੇ, ਗੈਸ ਸਿਲੰਡਰਾਂ ਦੇ ਘਪਲੇ ਹੁੰਦੇ ਰਹੇ, ਕਈ ਖਬਰਾਂ ਸਾਹਮਣੇ ਆਈਆਂ। ਇੱਥੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਸਨ, ਬਚੀਆਂ ਹੋਈਆਂ ਰੋਟੀਆਂ, ਉਹਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਘਪਲਾ ਆ ਉਹ ਕੀਤਾ ਸੀ। ਸਿੱਖ ਸੰਗਤਾਂ ਤੁਹਾਡੇ ਇਹਨਾਂ ਘਪਲਿਆਂ ਦਾ, ਪੰਥ ਵਿਰੋਧੀ ਕੰਮਾਂ ਦਾ ਲਗਾਤਾਰ ਵਿਰੋਧ ਕਰਦੀ ਰਹੀ ਆ, ਪਰ ਤੁਸੀਂ ਬਾਜ਼ ਨਹੀਂ ਆਏ। ਹੱਦ ਤੁਸੀਂ ਉਦੋਂ ਕਰ ਦਿੱਤੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਤੁਸੀਂ ਲਾਪਤਾ ਕਰ ਦਿੱਤੇ ਅਤੇ ਇਨਸਾਫ ਮੰਗਣ ਵਾਲੇ ਗੁਰਸਿੱਖਾਂ ਨੂੰ ਤੁਸੀਂ ਕੁੱਟਿਆ, ਮਾਰਿਆ, ਉਹਨਾਂ ਉੱਤੇ ਜ਼ੁਲਮ ਤਸ਼ੱਦਦ ਢਾਇਆ। ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨੂੰ ਤੁਸੀਂ ਬੁੱਚੜਖਾਨਾ, ਸੀਆਈਏ ਸਟਾਫ ਬਣਾ ਕੇ ਰੱਖ ਦਿੱਤਾ। ਸੋ ਪੰਜ ਸਾਲ ਲੱਗ ਗਏ ਸਿੱਖ ਸੰਗਤਾਂ ਨੂੰ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਉਣ ਲਈ, ਪੰਜ ਸਾਲ ਤੋਂ ਵਧੇਰੇ ਸਮਾਂ ਲੱਗਾ। ਤੇ ਅੱਜ ਧਾਮੀ ਸਾਹਿਬ ਤੁਸੀਂ ਕਹਿੰਦੇ ਪਏ ਹੋ ਕਿ ਇਹ ਸਿਆਸੀ ਦਖਲਅੰਦਾਜ਼ੀ ਆ, ਤੇ ਜਦੋਂ ਸੁਖਬੀਰ ਸਿੰਘ ਬਾਦਲ ਸਿਆਸੀ ਦਖਲਅੰਦਾਜ਼ੀ ਕਰਦਾ ਉਦੋਂ ਤੁਸੀਂ ਅੰਨੇ ਕਿਉਂ ਹੋ ਜਾਂਦੇ ਹੋ? ਮੂੰਹ 'ਚ ਘੁੰਗਣੀਆਂ ਕਿਉਂ ਪਾ ਲੈਂਦੇ ਹੋ? ਉਦੋਂ ਤੁਹਾਨੂੰ ਕਿਉਂ ਨਹੀਂ ਦਿਸਦਾ ਹੁੰਦਾ? ਜਿਹੜੇ ਲੋਕ ਘਪਲੇ ਕਰਦੇ ਪਏ ਆ, ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ? ਪਹਿਲਾਂ ਘਪਲੇ ਦਾਲਾਂ ਦੇ, ਚੰਦੋਇਆਂ ਦੇ, ਹੁਣ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਹੀ ਗੁੰਮ ਕਰ ਦਿੱਤੇ। ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਖੁਦ ਹੀ ਕਰਵਾ ਦਿੰਦੇ, ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਹੀ ਨਾ ਕਰਨਾ ਪੈਂਦਾ। ਹੁਣ ਤੁਸੀਂ ਕਹਿੰਦੇ ਹੋ ਦਖਲਅੰਦਾਜ਼ੀ, ਫਿਰ ਇਹ ਜਿਹੜੀ ਦਖਲਅੰਦਾਜ਼ੀ ਆ ਉਹ ਫਿਰ ਕੋਈ ਕਰਨ ਦਾ ਯਤਨ ਹੀ ਨਾ ਕਰਦਾ। ਸਿੱਖ ਜਥੇਬੰਦੀਆਂ ਨੂੰ ਮਜਬੂਰਨ ਸੰਘਰਸ਼ ਕਰਨਾ ਪਿਆ, ਮਜਬੂਰਨ ਜਿਹੜਾ ਆ ਤੁਹਾਡੇ ਉੱਤੇ ਫਿਰ ਜਿਹੜਾ ਪਰਚਾ ਆ ਕਰਵਾਉਣਾ ਪਿਆ, ਕਿਉਂਕਿ ਇਹਨਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਆ। ਤੇ ਜਿਵੇਂ ਕੈਪਟਨ ਨੇ ਤੁਹਾਨੂੰ ਬਚਾਇਆ ਆ, ਸੋ ਅੱਜ ਭਗਵੰਤ ਮਾਨ ਵੀ ਤੁਹਾਨੂੰ ਬਚਾਉਣ ਦਾ ਜਿਹੜਾ ਯਤਨ ਆ ਉਹ ਨਾ ਕਰੇ। ਜਿਹੜੀ ਖੱਡ 'ਚ ਬਾਦਲ ਡਿੱਗੇ ਸੀ ਉਸੇ 'ਚ ਹੀ ਕੈਪਟਨ ਡਿੱਗਾ, ਤੇ ਜੇ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਬਚਾਇਆ ਤੇ ਉਸੇ ਖੱਡ 'ਚ ਹੀ ਭਗਵੰਤ ਮਾਨ ਡਿੱਗੇਗਾ। ਸੋ ਚਾਹੀਦਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਪਾਈ ਜਾਵੇ। ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ? ਵੀਹ ਦਿਨ ਹੋ ਗਏ ਆ, ਸੱਤ ਦਸੰਬਰ ਦਾ ਪਰਚਾ ਹੋਇਆ ਆ, ਪੱਚੀ ਛੱਬੀ ਤਰੀਕ ਹੋ ਗਈ ਆ, ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਣਾ ਚਾਹੀਦਾ ਆ, ਨਹੀਂ ਤਾਂ ਸਾਨੂੰ ਦੁਬਾਰਾ ਸੰਘਰਸ਼ ਜਿਹੜਾ ਛੇੜਨਾ ਪਵੇਗਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਲੈ ਕੇ ਰਹਾਂਗੇ। ਬਾਕੀ ਜਿਹੜੀ ਗੱਲ ਤਿੰਨ ਧਾਮੀ ਸਾਹਿਬ ਨੇ ਆਖੀ ਏ ਕਿ ਇਹਨਾਂ ਦੇ ਵਿੱਚ ਤਾਂ ਦਸ ਵੀਹ ਘਪਲੇ ਹਰ ਰੋਜ਼ ਹੁੰਦੇ ਸ਼੍ਰੋਮਣੀ ਕਮੇਟੀ ਦੇ, ਪ੍ਰਧਾਨ ਸਾਹਿਬ ਤੁਸੀਂ ਸੱਚ ਕਬੂਲ ਲਿਆ ਹੋਇਆ ਆ। ਸੋ ਇਹੀ ਤੁਹਾਡੀਆਂ ਗਲਤੀਆਂ ਆ, ਇਹੀ ਤੁਹਾਡੀ ਔਕਾਤ ਆ ਜਿਹਨੂੰ ਤੁਸੀਂ ਸੁਧਾਰਨ ਦੀ ਬਜਾਏ ਤੇ ਉੱਤੋਂ ਸਿੱਖ ਸੰਗਤਾਂ ਨੂੰ ਦੋਸ਼ੀ ਠਹਿਰਾਉਂਦੇ ਹੋ। ਸੋ ਸ਼ਰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।